ਨਿੱਕੇ ਨਿੱਕੇ ਬੱਚਿਆਂ ਦੇ ਹੱਥਾਂ ਦੇ ਵਿੱਚ ਆਪਾਂ ਮੋਬਾਈਲ ਫੋਨ ਫੜਾ ਦਿੱਤੇ ਨੇ, ਕਿਉਂਕਿ ਉਹਦੇ ਵਿੱਚ ਸਾਡੀ ਵੀ ਸੌਖ ਹੋ ਜਾਂਦੀ ਹੈ, ਅਸੀਂ ਆਪਣਾ ਕੰਮ ਕਰਦੇ ਹਾਂ, ਬੱਚੇ ਦੇ ਹੱਥ ਦੇ ਵਿੱਚ ਫੋਨ ਦੇ ਦਿੱਤਾ ਵੀ ਲੈ ਭਾਈ ਤੂੰ ਬਿਜ਼ੀ ਰਹਿ। ਉਹਦਾ ਕਿੰਨਾ ਕੁ ਪ੍ਰਭਾਵ ਪੈਂਦਾ ਹੈ ਅੱਖਾਂ ਦੇ ਉੱਤੇ ਤੇ ਉਹਦਾ ਕੀ ਅੱਗੇ ਜਿਹੜਾ ਭਵਿੱਖ ਦੇ ਵਿੱਚ ਅਸਰ ਪੈ ਸਕਦਾ?
ਜਿੰਨਾ ਜ਼ਿਆਦਾ ਬੱਚੇ ਨੂੰ ਸਕਰੀਨਸ ਦਿੰਨੇ ਆ, ਆਪਾਂ ਸੌਖੇ ਹੋ ਜਾਂਦੇ ਆ, ਬਟ ਬੱਚਾ ਇੰਨੇ ਡਿਸਟੈਂਸ 1.5-2 ਫੁੱਟ ਤੋਂ ਅੱਗੇ ਦੇਖਦਾ ਨਹੀਂ। ਮਸਲਸ ਅੱਖ ਦੇ ਉਸੇ ਤਰ੍ਹਾਂ ਡਿਵੈਲਪ ਹੋਣਗੇ। ਬਚਪਨ ਵਿੱਚ ਸਾਨੂੰ ਵੀ ਤੁਹਾਨੂੰ ਵੀ ਡਰਾਇਆ ਜਾਂਦਾ ਸੀ, ਨੇੜੇ ਬਹਿ ਕੇ ਟੀਵੀ ਨਾ ਦੇਖ, ਐਨਕਾਂ ਲੱਗ ਜਾਣਗੀਆਂ। ਸਾਨੂੰ ਲੱਗਦਾ ਸੀ ਉਹੀ ਮਾਰਦੇ ਆ। ਜਿੰਨਾ ਨੀਅਰ ਵਰਕ ਜ਼ਿਆਦਾ ਹੋਏਗਾ, ਐਨਕਾਂ ਦਾ ਨੰਬਰ ਲੱਗਣ ਦੀ ਪੋਸਿਬਿਲਿਟੀ ਓਨੀ ਜ਼ਿਆਦਾ ਹੈ। ਜਿੰਨਾ ਧੁੱਪੇ ਬੱਚਾ ਜ਼ਿਆਦਾ ਰਹੂਗਾ, ਓਨੀ ਗਰੋਥ, ਓਨੀ ਡਿਵੈਲਪਮੈਂਟ, ਨਿਗਾਹ ਬਿਹਤਰ ਰਹਿੰਦੀ ਹੈ। ਜਦੋਂ ਲੇਜ਼ਰ ਅਸੀਂ ਕਰ ਰਹੇ ਹੁੰਦੇ ਆ, ਪੇਸ਼ੈਂਟ ਨੂੰ ਪੁੱਛੀਦਾ ਕੋਈ ਤਕਲੀਫ ਤਾਂ ਨਹੀਂ? ਕਹਿੰਦਾ ਨਹੀਂ ਜੀ। ਕਹਿੰਦਾ ਲੇਜ਼ਰ ਕਦੋਂ ਸ਼ੁਰੂ ਕਰੋਗੇ? ਅਸੀਂ ਕਹਿੰਦੇ ਲੇਜ਼ਰ ਹੋ ਗਿਆ।
ਡਾਕਟਰ ਸਾਹਿਬ, ਇਹਦੇ ਵਾਸਤੇ ਏਜ ਕੀ ਹੋਣੀ ਚਾਹੀਦੀ ਹੈ? ਜਿਵੇਂ ਕਹਿੰਦੇ ਨੇ ਕਿ ਅਜੇ ਤੇਰੀ ਉਮਰ ਘੱਟ ਹੈ, ਤੂੰ ਬਾਅਦ ਚ ਕਰਵਾ ਲਈ, ਜਾਂ ਏਜ ਵੱਧ ਵੀ ਜਾਂਦੀ ਹੈ ਤਾਂ ਵੀ ਕੁਝ ਕਠਿਨਾਈਆਂ ਆਉਂਦੀਆਂ ਨੇ।
ਪਿਛਲੇ 6 ਮਹੀਨੇ 1 ਸਾਲ ਤੋਂ ਘੱਟੋ ਘੱਟ ਨੰਬਰ ਸਟੇਬਲ ਹੋਵੇ, ਕਿਉਂਕਿ ਕੋਈ ਵੀ ਲੇਜ਼ਰ ਹੈ ਇੱਕ ਸਟੇਬਲ ਨੰਬਰ ਤੇ ਅਸਰ ਕਰੂਗੀ, ਉਹ ਨੰਬਰ ਨੂੰ ਰੋਕਣ ਲਈ ਨਹੀਂ ਹੈ। ਜੇ ਨੰਬਰ ਤਬਦੀਲ ਹੋ ਰਿਹਾ, ਵੇਟ ਜਦੋਂ ਤੱਕ ਰੁਕਦਾ ਨਹੀਂ। 40 ਸਾਲ ਤੱਕ ਦੂਰ ਦੀ ਨਜ਼ਰ ਲਈ ਇਹ ਲੇਜ਼ਰਸ ਬਹੁਤ ਵਧੀਆ ਨੇ। ਉਸ ਤੋਂ ਬਾਅਦ ਸਾਨੂੰ ਹੋਰ ਮੈਥਡਸ ਲਈ ਸੋਚਣਾ ਪੈਂਦਾ, ਕਿਉਂਕਿ ਫਿਰ ਨੇੜੇ ਦੀ ਐਨਕ ਲੱਗੇਗੀ।
ਡਾਕਟਰ ਸਾਹਿਬ, ਜਿਵੇਂ ਅਕਸਰ ਇਹ ਦੇਖਿਆ ਜਾਂਦਾ ਹੈ ਕਿ ਮਨ ਦੇ ਵਿੱਚ ਨਾ ਬੜੇ ਤਰ੍ਹਾਂ ਦੇ ਸਵਾਲ ਖੜੇ ਹੋ ਜਾਂਦੇ ਨੇ ਲੇਜ਼ਰ ਨੂੰ ਲੈ ਕੇ। ਕੁਝ ਲੋਕ ਵਹਿਮ ਵੀ ਪਾ ਦਿੰਦੇ ਨੇ ਕਿ ਜੇ ਕਰਵਾਇਆ ਤੇ ਇਹਦੇ ਨਾਲ ਫਿਰ ਜਿਹੜੀ ਦੂਰ ਦੀ ਆ ਉਹ ਤਾਂ ਠੀਕ ਹੋ ਜਾਏਗੀ, ਨੇੜੇ ਵਾਲੀ ਜਲਦੀ ਖਰਾਬ ਹੋ ਜਾਏਗੀ।
ਨੇੜੇ ਦੀ ਏਜ ਨਾਲ ਜਿੰਨੀ ਘਟਣੀ ਹੈ ਉਹ ਘਟੇਗੀ, ਦੂਰ ਵਾਲੀ ਨੂੰ ਅਕਸਰ 99% ਕੁਝ ਵੀ ਨਹੀਂ ਹੁੰਦਾ। ਜੇ ਤੁਸੀਂ ਡਾਇਬਟਿਕ ਹੋ, ਮੈਂ ਤੁਹਾਡਾ ਚੈੱਕਅਪ ਕਰਾਂ, ਹੋ ਸਕਦਾ ਤੁਹਾਨੂੰ ਸਟੇਜ 1 ਡਾਇਬਟਿਕ ਰੈਟੀਨੋਪੈਥੀ ਹੋਵੇ ਆਲਰੇਡੀ। ਤੁਸੀਂ ਕਹੋਗੇ ਮੈਨੂੰ ਤਾਂ ਕੋਈ ਤਕਲੀਫ ਹੀ ਨਹੀਂ। ਤਕਲੀਫ ਨਹੀਂ ਹੋਏਗੀ। ਜਦੋਂ ਤਕਲੀਫ ਹੋਣੀ ਸ਼ੁਰੂ ਹੁੰਦੀ ਹੈ ਤਾਂ ਬਿਮਾਰੀ 50-60% ਵੱਧ ਚੁੱਕੀ ਹੁੰਦੀ ਹੈ। ਡਾਇਬਟਿਕਸ ਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ ਜੇ ਸਮੇਂ ਸਿਰ ਉਹਨਾਂ ਦਾ ਚੈੱਕਅਪ ਨਾ ਹੋਵੇ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਸੀਂ ਜਦੋਂ ਵੀ ਤੁਹਾਡੇ ਰੂਬਰੂ ਹੁੰਨੇ ਆ ਤਾਂ ਤੁਹਾਡੀ ਸਿਹਤ ਨਾਲ ਜੁੜੀਆਂ ਹੋਈਆਂ ਗੱਲਾਂ ਕਰਦੇ ਹਾਂ, ਤੇ ਅਕਸਰ ਅੱਖਾਂ ਦੀ ਗੱਲ ਕਰੀਏ ਤਾਂ ਇੱਕ ਕਹਾਵਤ ਬੜੀ ਮਸ਼ਹੂਰ ਹੈ ਕਿ ਅੱਖਾਂ ਗਈਆਂ ਜਹਾਨ ਗਿਆ। ਅੱਖਾਂ ਦੀ ਖੂਬਸੂਰਤੀ ਵੀ ਕਾਇਲ ਕਰ ਦਿੰਦੀ ਹੈ, ਪਰ ਅੱਖਾਂ ਦੀ ਖੂਬਸੂਰਤੀ ਨੂੰ ਸਹੀ ਰੱਖਣਾ, ਅੱਖਾਂ ਦੀ ਸਿਹਤ ਨੂੰ ਸਹੀ ਰੱਖਣਾ ਸਮੇਂ ਦੀ ਲੋੜ ਹੈ। ਅਸੀਂ ਅੱਜ ਕੱਲ੍ਹ ਬੜੀ ਭੱਜ ਦੌੜ ਵਾਲੀ ਜ਼ਿੰਦਗੀ ਜੀ ਰਹੇ ਹਾਂ। ਅੱਖਾਂ ਦੀ ਸੰਭਾਲ ਕਰਨੀ ਲਾਜ਼ਮੀ ਬਣ ਜਾਂਦੀ ਹੈ, ਪਰ ਕਿਵੇਂ ਕਰਨੀ ਹੈ? ਤੇ ਜੇਕਰ ਅਸੀਂ ਸੰਭਾਲ ਨਹੀਂ ਕਰਦੇ ਤਾਂ ਅੱਖਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ। ਅੱਜ ਅਜਿਹੇ ਹੀ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ ਤੇ ਉਚੇਚੇ ਤੌਰ ਦੇ ਉੱਤੇ ਅਸੀਂ ਅੱਜ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਡਾਕਟਰ ਆਜ਼ਮਵੀਰ ਸਿੰਘ ਬਰਾੜ ਹੋਰਾਂ ਨਾਲ, ਜੋ Brar Eye Hospital ਦੇ ਸਰਜਨ ਨੇ, ਤੇ ਤੁਹਾਡੇ ਸਵਾਲਾਂ ਦੇ ਜਵਾਬ ਅਸੀਂ ਇਹਨਾਂ ਦੀ ਜ਼ੁਬਾਨੀ ਲੱਭਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਧਰਮਿੰਦਰ ਜੀ, ਤਮਾਮ D5 ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੇਰਾ ਚੈਨਲ ਤੇ ਨਿੱਘਾ ਸਵਾਗਤ ਕਰਨ ਦਾ ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਜਿਵੇਂ ਆਪਾਂ ਜ਼ਿੰਦਗੀ ਦੀ ਗੱਲ ਕਰਦੇ ਹਾਂ ਤਾਂ ਜ਼ਿੰਦਗੀ ਕਹਿੰਦੇ ਬੰਦਾ ਦੇਖਦਾ ਹੈ, ਪਰ ਦੇਖਦਾ ਅੱਖਾਂ ਦੇ ਨਾਲ। ਅੱਖਾਂ ਦੀ ਸਿਹਤ, ਅੱਖਾਂ ਦੀ ਸੰਭਾਲ ਕਿੰਨੀ ਕੁ ਜ਼ਰੂਰੀ ਹੈ?
ਜਿਵੇਂ ਤੁਸੀਂ ਬਹੁਤ ਐਪਟਲੀ ਕਿਹਾ, ਅੱਖਾਂ ਗਈਆਂ ਜਹਾਨ ਗਿਆ। ਕਿਸੇ ਬੰਦੇ ਜਿਹੜਾ ਨੇਤਰਹੀਣ ਹੋਵੇ, ਉਹਨੂੰ ਪੁੱਛੋ ਕਿ ਦੁਨੀਆ ਕਿਵੇਂ ਦੀ ਹੈ, ਉਹ ਦੂਜੇ ਅੰਗਾਂ ਨਾਲ ਮਹਿਸੂਸ ਕਰਦਾ। ਜਦੋਂ ਤੱਕ ਬੱਚਾ, ਕੋਈ ਛੋਟਾ ਬੱਚਾ ਹੈ, ਨਜ਼ਰ ਅੱਛੀ ਨਹੀਂ ਹੈ, ਜਦੋਂ ਤੱਕ ਦੇਖ ਨਹੀਂ ਪਾਏਗਾ, ਉਹਦੀ ਸਾਰੀ ਡਿਵੈਲਪਮੈਂਟ ਹੀ ਉਸ ਨਾਲ ਜੁੜੀ ਹੈ। ਉਹ ਚੀਜ਼ਾਂ ਨੂੰ ਸਮਝੇਗਾ ਉਸੇ ਤਰ੍ਹਾਂ, ਉਹ ਚੀਜ਼ਾਂ ਨੂੰ ਦੇਖੇਗਾ, ਸੋਚੇਗਾ ਉਸੇ ਤਰ੍ਹਾਂ। ਸੋ ਬਹੁਤ ਮੁੱਢਲੀ ਚੀਜ਼ ਬਚਪਨ ਤੋਂ ਹੀ, ਜਨਮ ਤੋਂ ਹੀ ਸ਼ੁਰੂ ਹੋ ਜਾਂਦਾ ਹੈ। ਜੋ ਆਪਾਂ ਦੇਖਦੇ ਹਾਂ, ਸੋਚ ਨੂੰ ਵੀ, ਸੋਚ ਦਾ ਦੂਜਾ ਲਫ਼ਜ਼ ਹੈ ਨਜ਼ਰੀਆ, ਉਹ ਵੀ ਨਜ਼ਰ ਨਾਲ ਹੀ ਜੁੜਿਆ ਹੋਇਆ ਹੈ। ਦੂਰ ਦ੍ਰਿਸ਼ਟੀ ਸੋਚ ਉਹਨੂੰ ਵੀ ਕਹਿੰਦੇ ਆ, ਤਾਂ ਦ੍ਰਿਸ਼ਟੀ ਹਰ ਜਗ੍ਹਾ ਹੀ ਬੜੀ ਮਹੱਤਵਪੂਰਨ ਹੈ ਜੀ।
ਬਿਲਕੁਲ। ਤੇ ਡਾਕਟਰ ਸਾਹਿਬ, ਜਿਵੇਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆ ਜਾਂਦੀਆਂ ਨੇ, ਵੈਸੇ ਤਾਂ ਹੁਣ ਜਿਵੇਂ ਜਿਵੇਂ ਅਸੀਂ ਅੱਗੇ ਵਧ ਰਹੇ ਹਾਂ ਤਾਂ ਉਹਨਾਂ ਦਾ ਹੱਲ ਵੀ ਨਿਕਲ ਰਿਹਾ ਹੈ, ਪਰ ਇਸ ਤੋਂ ਇਲਾਵਾ ਜੇਕਰ ਆਪਾਂ ਸ਼ੁਰੂਆਤ ਤੁਸੀਂ ਬੱਚਿਆਂ ਤੋਂ ਕੀਤੀ ਹੈ ਕਿ ਬੱਚਿਆਂ ਨੂੰ ਜੇਕਰ ਆਪਾਂ ਅੱਖਾਂ ਦੀ ਗੱਲ ਕਰੀਏ ਤਾਂ ਬੜੀਆਂ ਸਮੱਸਿਆਵਾਂ ਆ ਰਹੀਆਂ ਨੇ। ਇੱਕ ਤਾਂ ਜਿਵੇਂ ਅੱਜ ਕੱਲ੍ਹ ਆਪਾਂ ਅਕਸਰ ਦੇਖਦੇ ਹਾਂ ਕਿ ਨਿੱਕੇ ਨਿੱਕੇ ਬੱਚਿਆਂ ਦੇ ਹੱਥਾਂ ਦੇ ਵਿੱਚ ਆਪਾਂ ਫੋਨ, ਜਿਹੜੇ ਮੋਬਾਈਲ ਫੋਨ ਫੜਾ ਦਿੱਤੇ ਨੇ, ਕਿਉਂਕਿ ਉਹਦੇ ਵਿੱਚ ਸਾਡੀ ਵੀ ਸੌਖ ਹੋ ਜਾਂਦੀ ਹੈ, ਅਸੀਂ ਆਪਣਾ ਕੰਮ ਕਰਦੇ ਹਾਂ, ਬੱਚੇ ਦੇ ਹੱਥ ਦੇ ਵਿੱਚ ਫੋਨ ਦੇ ਦਿੱਤਾ ਵੀ ਲੈ ਭਾਈ ਤੂੰ ਬਿਜ਼ੀ ਰਹਿ। ਉਹਦਾ ਕਿੰਨਾ ਕੁ ਪ੍ਰਭਾਵ ਪੈਂਦਾ ਹੈ ਅੱਖਾਂ ਦੇ ਉੱਤੇ ਤੇ ਉਹਦਾ ਕੀ ਅੱਗੇ ਜਿਹੜਾ ਭਵਿੱਖ ਦੇ ਵਿੱਚ ਅਸਰ ਪੈ ਸਕਦਾ?
ਇਹ ਬਹੁਤ ਹੀ ਰੈਲੇਵੈਂਟ ਸਵਾਲ ਹੈ ਜੀ। ਇਹ ਤੋਂ ਮੈਨੂੰ ਇੱਕ ਇੰਸਟਾਗ੍ਰਾਮ ਤੇ ਰੀਲ ਯਾਦ ਆ ਗਈ ਬਈ ਕਹਿੰਦੇ ਬਈ ਬੱਚਿਆਂ ਨੂੰ ਖੇਡੋ ਕੁੱਦੋ ਨਾਲ, ਫੋਨ ਨਾ ਦਿਓ। ਅਗਲਾ ਕਹਿੰਦਾ ਕਿੰਨੀ ਕੁ ਵਾਰੀ ਮੱਥਾ ਮਾਰੀ ਜਾਈਏ, ਕਿੰਨਾ ਕੁ ਚਿਰ ਮੱਥਾ ਮਾਰੀ ਜਾਈਏ। ਪੇਰੈਂਟਸ ਵੀ ਥੱਕ ਜਾਂਦੇ, ਖਾਸ ਕਰਕੇ ਵੈਸਟਰਨ ਮੁਲਕਾਂ ਵਿੱਚ। ਇੱਥੇ ਤਾਂ ਫੇਰ ਤੁਹਾਨੂੰ ਕਿਸੇ ਤਰ੍ਹਾਂ ਦੀ ਹੈਲਪ ਮਿਲ ਜਾਂਦੀ ਹੈ, ਦਾਦੀਆਂ ਨਾਨੀਆਂ। ਸੋ ਐ ਸਮਝਣ ਦੀ ਕੋਸ਼ਿਸ਼ ਕਰੋ, ਜਦੋਂ ਆਪਾਂ ਜਿੰਨਾ ਜ਼ਿਆਦਾ ਬੱਚੇ ਨੂੰ ਸਕਰੀਨਸ ਦਿੰਨੇ ਆ, ਆਪਾਂ ਸੌਖੇ ਹੋ ਜਾਂਦੇ ਆ, ਬਟ ਬੱਚਾ ਇੰਨੇ ਡਿਸਟੈਂਸ 1.5-2 ਫੁੱਟ ਤੋਂ ਅੱਗੇ ਦੇਖਦਾ ਨਹੀਂ। ਮਸਲਸ ਅੱਖ ਦੇ ਉਸੇ ਤਰ੍ਹਾਂ ਡਿਵੈਲਪ ਹੋਣਗੇ। ਜਿੰਨਾ ਬੱਚਾ ਬਚਪਨ ਵਿੱਚ ਦੂਰ ਦੇਖੇਗਾ, ਆਊਟਡੋਰਸ ਧੁੱਪੇ ਖੇਡੂਗਾ, ਓਨੀ ਡਿਵੈਲਪਮੈਂਟ ਨੈਚੁਰਲ ਤੇ ਵਧੀਆ ਹੋਊਗੀ। ਬਚਪਨ ਵਿੱਚ ਸਾਨੂੰ ਵੀ, ਤੁਹਾਨੂੰ ਵੀ ਡਰਾਇਆ ਜਾਂਦਾ ਸੀ, ਨੇੜੇ ਬਹਿ ਕੇ ਟੀਵੀ ਨਾ ਦੇਖ, ਐਨਕਾਂ ਲੱਗ ਜਾਣਗੀਆਂ। ਸਾਨੂੰ ਲੱਗਦਾ ਸੀ ਉਹੀ ਮਾਰਦੇ ਆ। ਇਹ ਫੈਕਟ ਹੈ, ਸਾਇੰਟੀਫਿਕਲੀ ਪ੍ਰੂਵਨ ਫੈਕਟ ਹੈ। ਜਿੰਨਾ ਨੀਅਰ ਵਰਕ ਜ਼ਿਆਦਾ ਹੋਏਗਾ, ਐਨਕਾਂ ਦਾ ਨੰਬਰ ਲੱਗਣ ਦੀ ਪੋਸੀਬਿਲਿਟੀ ਓਨੀ ਜ਼ਿਆਦਾ ਹੈ। ਤੇ ਜਿੰਨਾ ਆਊਟਡੋਰ ਬੱਚਾ ਖੇਡਦਾ ਹੈ, ਖੇਡੋ ਮੱਲੋ ਬਾਹਰ, ਓਨੀ ਐਨਕਾਂ ਘੱਟ ਲੱਗਦੀਆਂ, ਓਨਾ ਬੱਚਾ ਜ਼ਿਆਦਾ ਤੰਦਰੁਸਤ ਰਹਿੰਦਾ। ਐਂਡ ਇੱਕ ਹੋਰ ਚੀਜ਼, ਵਿਟਾਮਿਨ ਡੀ, ਸਨਲਾਈਟ, ਧੁੱਪੇ ਰਹਿਣ ਦਾ ਵੀ ਬੜਾ ਇੰਪੈਕਟ ਹੈ ਜੀ। ਧੁੱਪੇ ਜਿੰਨਾ ਬੰਦਾ ਜ਼ਿਆਦਾ ਰਹਿੰਦਾ, ਹੁਣ ਅੱਜ ਕੱਲ੍ਹ ਸਾਰਾ ਇੰਡੋਰ ਹੋ ਗਿਆ, ਜਿੰਨਾ ਧੁੱਪੇ ਬੱਚਾ ਜ਼ਿਆਦਾ ਰਹੂਗਾ, ਓਨੀ ਗਰੋਥ, ਓਨੀ ਡਿਵੈਲਪਮੈਂਟ, ਨਿਗਾਹ ਬਿਹਤਰ ਰਹਿੰਦੀ ਹੈ।
ਜੀ ਡਾਕਟਰ ਸਾਹਿਬ, ਬੱਚਿਆਂ ਨਾਲ ਜੁੜੀ ਹੋਈ ਇੱਕ ਹੋਰ ਸਮੱਸਿਆ ਹੈ, ਉਹ ਅਕਸਰ ਵੱਡਿਆਂ ਦੇ ਵਿੱਚ ਵੀ ਦੇਖੀ ਜਾਂਦੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਅੱਖ ਦੇ ਵਿੱਚ ਟੀਰ ਹੈ। ਅਕਸਰ ਕਹਿੰਦੇ ਕਿ ਬੰਦਾ ਜੀ ਟੀਰ ਮਾਰਦਾ ਹੈ, ਜਾਂ ਉਹਨੂੰ ਆਪਾਂ ਸੌਖੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਇੱਕ ਹੋਰ ਸ਼ਬਦ ਆ ਉਹਦੇ ਵਾਸਤੇ, ਭੈਂਗਾਪਣ, ਕਿ ਬੰਦਾ ਭੈਂਗਾ ਜਿਹਾ ਦੇਖਦਾ ਹੈ। ਉਹ ਕੀ ਸਮੱਸਿਆ ਹੈ ਤੇ ਉਹਦਾ ਆਪਾਂ ਕਿਸ ਤਰ੍ਹਾਂ ਹੱਲ ਕੱਢ ਸਕਦੇ ਹਾਂ?
ਸਿੰਪਲ ਜਿਹੀ ਗੱਲ ਹੈ ਕਿ ਦੋ ਅੱਖਾਂ ਆਪਣੀਆਂ ਇੱਕ ਦੂਜੇ ਨਾਲ ਸਿੱਧੀਆਂ ਅਲਾਈਨਡ ਨੇ, ਠੀਕ ਹੈ। ਜਦੋਂ ਅਲਾਈਨਮੈਂਟ ਦੋਨੋਂ ਅੱਖਾਂ ਦੀ ਵਿਗੜ ਜਾਵੇ, ਜਿਵੇਂ ਗੱਡੀ ਦੀ ਅਲਾਈਨਮੈਂਟ ਹੁੰਦੀ ਹੈ, ਉਹਨੂੰ ਭੈਂਗਾਪਨ ਜਾਂ ਟੀਰ ਕਹਿੰਦੇ ਆ। ਇੰਗਲਿਸ਼ ਵਿੱਚ ਉਹਨੂੰ ਸਕੁਇੰਟ ਕਹਿੰਦੇ ਆ। ਇਹਦੇ ਕਈ ਕਾਰਨ ਹੁੰਦੇ ਆ, ਜਮਾਂਦਰੂ ਹੋ ਸਕਦਾ ਹੈ, ਸੱਟ ਕਰਕੇ ਹੋ ਸਕਦਾ ਹੈ, ਕਿਸੇ ਬਿਮਾਰੀ ਕਰਕੇ ਹੋ ਸਕਦਾ ਹੈ, ਤੇ ਅਕੋਰਡਿੰਗਲੀ ਉਹਨਾਂ ਦੇ ਇਲਾਜ ਹੁੰਦੇ ਆ। ਸਭ ਤੋਂ ਜ਼ਰੂਰੀ, ਬਾਕੀ ਸਾਰੀ ਗੱਲਾਂ ਤੋਂ ਪਹਿਲਾਂ ਜ਼ਰੂਰੀ ਗੱਲ ਇਹ ਹੈ ਕਿ ਸਹੀ ਸਮੇਂ ਤੇ ਉਹਦਾ ਡਾਇਗਨੋਜ਼ ਹੋਣਾ, ਉਹਦੀ ਪਛਾਣ ਹੋਣੀ। ਜਿਵੇਂ ਮਾਪੇ ਆ ਜਿਹੜੇ ਸਤਰਕ ਹੁੰਦੇ ਆ, ਉਹਨਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਬੱਚਾ ਠੀਕ ਨਹੀਂ ਦੇਖਦਾ। ਸਹੀ ਸਮੇਂ ਤੇ ਪਛਾਣ ਕਰਨ ਨਾਲ ਉਹਦਾ ਇਲਾਜ ਬਹੁਤ ਸੁਖਾਲਾ ਹੋ ਜਾਂਦਾ ਕਿਉਂਕਿ ਸਹੀ ਸਟੇਜ ਤੇ ਕਈ ਵਾਰੀ ਉਹਨੂੰ ਆਪਰੇਸ਼ਨ ਦੀ ਵੀ ਲੋੜ ਨਹੀਂ ਪੈਂਦੀ। ਸਿਰਫ ਅੱਖ ਨੂੰ ਢੱਕ ਕੇ ਮਣੀ ਉਹਦੀ ਥੈਰੇਪੀ ਹੁੰਦੀ ਹੈ ਜੀ, ਪੈਚਿੰਗ ਕਰਕੇ ਬੈਟਰ ਹੋ ਜਾਂਦਾ ਹੈ। ਕਈ ਸਟੇਜੇਸ ਐਸੀਆਂ ਹੁੰਦੀਆਂ ਸਰਜਰੀ ਦੀ ਲੋੜ ਪੈਂਦੀ ਹੈ, ਬਟ 90 ਤੋਂ 95% ਹਰ ਤਰ੍ਹਾਂ ਦਾ ਭੈਂਗਾਪਨ ਟਰੀਟੇਬਲ ਹੈ।
ਮਤਲਬ ਠੀਕ ਹੋ ਸਕਦਾ ਹੈ।
100%, ਯੈਸ।
ਬਿਲਕੁਲ ਜੀ, ਸਾਡੇ ਦਰਸ਼ਕਾਂ ਵਾਸਤੇ ਵੀ ਇੱਕ ਚੰਗਾ ਸੰਦੇਸ਼ ਗਿਆ ਹੈ ਕਿ ਅਸੀਂ ਅਕਸਰ ਘਬਰਾ ਜਾਂਦੇ ਹਾਂ ਕਿਉਂਕਿ ਅੱਖਾਂ ਦੀ ਜਿਹੜੀ ਜੋਤ ਆ ਉਹ ਸਹੀ ਰੱਖਣੀ ਬੜੀ ਜ਼ਰੂਰੀ ਹੈ, ਤੇ ਜੇਕਰ ਉਹਦੇ ਵਿੱਚ ਭੈਂਗਾਪਣ ਹੁੰਦਾ ਹੈ, ਟੀਰ ਆ ਜਾਂਦਾ, ਤਾਂ ਉਹਦੇ ਨਾਲ ਤਾਂ ਅੱਗੇ ਆ ਕੇ ਫਿਊਚਰ ਦੇ ਵਿੱਚ ਬੜੀਆਂ ਸਮੱਸਿਆਵਾਂ ਆ ਜਾਂਦੀਆਂ।
ਮੈਂ ਤੁਹਾਨੂੰ ਇੱਥੇ, ਸੌਰੀ ਇੰਟਰਰਪਟ ਕਰ ਰਿਹਾ, ਭੈਂਗਾਪਣ ਸਿਰਫ ਸੁੰਦਰਤਾ ਲਈ ਨਹੀਂ ਹੈ। ਭੈਂਗਾਪਣ ਕਿਉਂ ਜ਼ਰੂਰੀ ਹੈ? ਤੁਸੀਂ ਸੋਚੋ, ਤੁਸੀਂ ਬਚਪਨ 'ਚ ਤੁਹਾਨੂੰ ਟੀਰ ਹੈ, ਬੱਚੇ ਦਾ ਕੌਨਫੀਡੈਂਸ ਹੀ ਨਹੀਂ ਰਹਿੰਦਾ।
ਨਹੀਂ ਰਹਿੰਦਾ।
ਉਹਨੂੰ ਲੋਕ ਛੇੜ ਕੇ ਬੁਲਾਉਂਦੇ ਆ। ਬੱਚੇ ਦੀ ਪਰਸਨੈਲਿਟੀ ਡਿਵੈਲਪਮੈਂਟ ਵੀ ਇਹਦੇ ਨਾਲ ਇਫੈਕਟ ਹੁੰਦੀ ਹੈ। ਸੋ ਇਕੱਲੀ ਸੁੰਦਰਤਾ ਨਹੀਂ ਹੈ, ਪੂਰਾ ਉਹਦਾ ਜਿਹੜਾ ਵਿਕਾਸ ਹੈ, ਮਾਨਸਿਕ ਤੌਰ ਤੇ, ਇੱਕ ਸੁਸਾਇਟੀ ਦੇ ਤੌਰ ਤੇ, ਸਾਰਾ ਇਫੈਕਟ ਹੁੰਦਾ।
ਸੰਪੂਰਨ ਵਿਕਾਸ।
ਯੈਸ, ਸੰਪੂਰਨ ਵਿਕਾਸ।
ਜੀ ਡਾਕਟਰ ਸਾਹਿਬ, ਜਿਵੇਂ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਹੈ ਕਿ ਸਪੈਕਸ ਲੱਗ ਜਾਂਦੀ ਹੈ, ਬੜੀ ਘੱਟ ਉਮਰ ਦੇ ਵਿੱਚ ਹੀ ਲੱਗ ਜਾਂਦੀ ਹੈ, ਵੈਸੇ ਤਾਂ ਬੱਚਿਆਂ 'ਚ ਵੀ ਸਪੈਕਸ ਲੱਗਣ ਲੱਗ ਪਈ ਹੈ, ਤੇ ਇਸ ਤੋਂ ਇਲਾਵਾ ਕਈ ਲੋਕ ਚਾਹੁੰਦੇ ਨੇ ਕਿ ਅਸੀਂ ਇਸ ਸਪੈਕਸ ਤੋਂ ਛੁਟਕਾਰਾ ਪਾ ਲਈਏ। ਵੱਖ-ਵੱਖ ਥਾਵਾਂ ਦੇ ਉੱਤੇ ਐਡਸ ਵੀ ਹੁੰਦੀਆਂ ਨੇ, ਬੋਰਡਸ ਵੀ ਲੱਗੇ ਹੁੰਦੇ ਨੇ, ਉਹਦੇ ਵਿੱਚ ਕਈ ਤਰ੍ਹਾਂ ਦੇ ਲੇਜ਼ਰ ਆਪਰੇਸ਼ਨਸ ਵਗੈਰਾ ਦੱਸੇ ਜਾਂਦੇ ਨੇ। ਉਹ ਕਿੰਨੇ ਕੁ ਸਹੀ ਰਹਿੰਦੇ ਨੇ ਤੇ ਕੀ ਉਹ ਸਹੀ ਹੈ ਜੇਕਰ ਆਪਾਂ ਕੋਈ ਆਪਰੇਟ ਉਹਦਾ ਅੱਖ ਦਾ ਕਰਵਾ ਲੈਂਦੇ ਹਾਂ?
ਬਹੁਤ ਮਹੱਤਵਪੂਰਨ ਸਵਾਲ ਹੈ ਜੀ। ਅੱਜ ਦੇ ਸਮੇਂ ਵਿੱਚ ਐਨਕਾਂ ਉਤਾਰਨੀਆਂ ਪਹਿਲਾਂ ਨਾਲੋਂ ਕਾਫੀ ਆਸਾਨ ਹੋ ਚੁੱਕੀਆਂ। ਟੈਕਨੋਲੋਜੀ ਹਰ ਰੋਜ਼ ਬਿਹਤਰ ਹੋ ਰਹੀ ਹੈ ਤੇ ਸਮੇਂ ਨਾਲ ਜਿੰਨੀ ਟੈਕਨੋਲੋਜੀ ਐਡਵਾਂਸ ਹੋ ਚੁੱਕੀ ਹੈ, ਐਵਰੀ ਈਅਰ ਹੋਰ ਵੀ ਜ਼ਿਆਦਾ ਸੇਫ, ਹੋਰ ਵੀ ਜ਼ਿਆਦਾ ਐਕੂਰੇਟ, ਹੋਰ ਵੀ ਜ਼ਿਆਦਾ ਸਟੀਕ ਹੋ ਰਹੀ ਹੈ। ਇਹ ਕਰਨ ਨਾਲ ਲੰਬੇ ਸਮੇਂ ਕਿੰਨਾ ਕੁ ਦਿੱਕਤ ਆਉਂਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈ ਕਿ ਨਹੀਂ, ਕਿੰਨਾ ਕੁ ਸੇਫ ਹੈ, ਆਮ ਤੌਰ ਤੇ ਇਹ ਧਾਰਨਾ, ਇਹ ਜ਼ਿਆਦਾ ਫਿਕਰ ਹੁੰਦਾ।
ਜੋ ਵੀ ਕਿਸੇ ਲਈ ਵੀ ਲੇਜ਼ਰ ਆਪਾਂ ਡਿਸਾਈਡ ਕਰਦੇ ਹਾਂ, ਉਹ ਤਮਾਮ ਟੈਸਟਾਂ ਤੋਂ ਬਾਅਦ ਹੀ ਕਰਦੇ ਹਾਂ। ਹਰੇਕ ਨੂੰ ਹਰੇਕ ਲੇਜ਼ਰ ਨਹੀਂ ਹੋ ਸਕਦੀ। ਇਹ ਆਪਾਂ ਚੈੱਕ ਕਰਨਾ ਤੁਹਾਡੇ ਹੋ ਸਕਦੀ ਕਿ ਨਹੀਂ। ਜੇ ਸਾਰੇ ਤਮਾਮ ਟੈਸਟ ਕਰਕੇ if we find ਕਿ ਤੁਸੀਂ ਫਿੱਟ ਹੋ, ਤੁਹਾਡੇ ਲੇਜ਼ਰ ਹੋ ਸਕਦੀ ਹੈ, ਫਿਰ ਪੂਰੀ ਸੇਫ ਹੈ। ਜੇ ਮੈਂ ਟੈਸਟ ਕੀਤੇ ਬਿਨਾਂ ਤੁਹਾਨੂੰ ਕਵਾਂ, ਫਿਰ ਇਹ ਮੇਰੇ ਪੱਖ ਤੋਂ ਗਲਤ ਹੋਏਗਾ। ਸੋ ਇੱਕ ਵਾਰੀ ਤਮਾਮ ਟੈਸਟ ਕਰਕੇ ਜੇ ਤੁਸੀਂ ਫਿੱਟ ਹੋ, ਸਾਰੀ ਉਮਰ ਕੁਛ ਨਹੀਂ ਹੁੰਦਾ, ਬੜੇ ਖੁਸ਼ ਤੇ ਕੰਫਰਟੇਬਲ ਰਹਿੰਦੇ ਆ। ਇਹਦੇ ਵਿੱਚ ਪੁਰਾਣੇ ਧਾਰਨਾ ਵਿੱਚ, ਸੌਰੀ, ਪੁਰਾਣੇ ਟਾਈਮ ਵਿੱਚ ਲੇਸਿਕ ਲੇਜ਼ਰ ਇੱਕ ਪਪੂਲਰ ਨਾਮ ਸੀ, ਅੱਜ ਵੀ ਬਹੁਤ ਵਧੀਆ। ਬਟ ਹੁਣ ਸਮੇਂ ਨਾਲ ਇਦੋਂ ਬੈਟਰ ਟੈਕਨੋਲੋਜੀ ਜਿਹੜੀ ਸਮਾਈਲ ਪ੍ਰੋ ਆਈ ਹੈ, ਉਹ ਇਦੋਂ ਵੀ ਫਾਸਟ ਹੈ, ਇਦੋਂ ਵੀ ਐਕਿਊਰੇਟ ਹੈ। ਉਹਦਾ ਲੇਜ਼ਰ ਡਿਊਰੇਸ਼ਨ ਦਾ ਸਮਾਂ ਕੁੱਲ 8 ਤੋਂ 9 ਸੈਕਿੰਡ ਹੀ ਹੈ।
ਬਸ ਇੰਨੇ ਜੀ?
That's it. ਜਦੋਂ ਲੇਜ਼ਰ ਅਸੀਂ ਕਰ ਰਹੇ ਹੁੰਨੇ ਆ, ਪੇਸ਼ੈਂਟ ਨੂੰ ਪੁੱਛੀਦਾ ਕੋਈ ਤਕਲੀਫ ਤਾਂ ਨਹੀਂ? ਕਹਿੰਦਾ ਨਹੀਂ ਜੀ। ਕਹਿੰਦਾ ਲੇਜ਼ਰ ਕਦੋਂ ਸ਼ੁਰੂ ਕਰੋਗੇ? ਅਸੀਂ ਕਹਿੰਦੇ ਲੇਜ਼ਰ ਹੋ ਗਿਆ। ਸੋ ਟੈਕਨੋਲੋਜੀ, ਸਾਇੰਸ, ਵਿਗਿਆਨ ਹਰ ਰੋਜ਼ ਆਪਾਂ ਨੂੰ ਕੀ ਕਹਿੰਦੇ ਆ, ਬੈਟਰਮੈਂਟ ਵੱਲ ਹੀ ਲੈ ਕੇ ਜਾ ਰਿਹਾ।
ਮਤਲਬ ਹੁਣ ਹੱਸਦੇ ਹੱਸਦੇ ਆਪਰੇਟ ਹੋ ਜਾਂਦਾ ਨਾ, ਸਮਾਈਲ ਪ੍ਰੋ ਹੋ ਗਿਆ।
<laughs> ਯੈਸ।
ਡਾਕਟਰ ਸਾਹਿਬ, ਇਹਦੇ ਵਾਸਤੇ ਏਜ ਕੀ ਹੋਣੀ ਚਾਹੀਦੀ ਹੈ? ਜਿਵੇਂ ਕਹਿੰਦੇ ਨੇ ਕਿ ਅਜੇ ਤੇਰੀ ਉਮਰ ਘੱਟ ਹੈ, ਤੂੰ ਬਾਅਦ ਚ ਕਰਵਾ ਲਈ, ਜਾਂ ਏਜ ਵੱਧ ਵੀ ਜਾਂਦੀ ਹੈ ਤਾਂ ਵੀ ਕੁਝ ਕਠਿਨਾਈਆਂ ਆਉਂਦੀਆਂ ਨੇ?
ਹਾਂਜੀ, ਆਈਡੀਅਲੀ ਏਜ ਘੱਟੋ ਘੱਟ 18 ਸਾਲ ਹੋਣੀ ਚਾਹੀਦੀ ਹੈ ਜੀ, ਐਂਡ ਐਨਕਾਂ ਦਾ ਨੰਬਰ ਸਟੇਬਲ ਹੋਣਾ ਚਾਹੀਦਾ ਹੈ। ਜੇ ਨੰਬਰ ਤੇਜ਼ੀ ਨਾਲ ਤਬਦੀਲ ਹੋ ਰਿਹਾ ਹੈ, ਫਿਰ ਉਹਦੇ ਲਈ ਹੋਰ ਵੇਟ ਕਰਨਾ ਜ਼ਰੂਰੀ ਹੈ। ਪਿਛਲੇ 6 ਮਹੀਨੇ, 1 ਸਾਲ ਤੋਂ ਘੱਟੋ ਘੱਟ ਨੰਬਰ ਸਟੇਬਲ ਹੋਵੇ, ਕਿਉਂਕਿ ਕੋਈ ਵੀ ਲੇਜ਼ਰ ਹੈ, ਇੱਕ ਸਟੇਬਲ ਨੰਬਰ ਤੇ ਅਸਰ ਕਰੂਗੀ, ਉਹ ਨੰਬਰ ਨੂੰ ਰੋਕਣ ਲਈ ਨਹੀਂ ਹੈ। ਜੇ ਨੰਬਰ ਤਬਦੀਲ ਹੋ ਰਿਹਾ, ਵੇਟ ਜਦੋਂ ਤੱਕ ਰੁਕਦਾ ਨਹੀਂ। ਐਂਡ ਕਦੋਂ ਤੱਕ ਕਰ ਸਕਦੇ ਆ? ਦੇਖੋ, ਆਮ ਤੌਰ ਤੇ 40 ਸਾਲ ਤੱਕ ਸਿਰਫ ਦੂਰ ਦੀ ਨਜ਼ਰ ਕਮਜ਼ੋਰ ਹੁੰਦੀ ਹੈ। 40 ਸਾਲ ਤੋਂ ਬਾਅਦ ਸਾਰੇ ਜਾਣੂ ਹੋਣਗੇ ਜਿਹੜੇ 40 ਤੋਂ ਉੱਤੇ ਨੇ, ਨੰਬਰ ਨਹੀਂ ਬਰੀਕ ਵਧੀਆ ਦਿਸਦੇ, ਨੇੜੇ ਦੀ ਐਨਕ ਦੀ ਲੋੜ ਪੈਂਦੀ ਹੈ। ਤੇ 40 ਸਾਲ ਤੱਕ ਦੂਰ ਦੀ ਨਜ਼ਰ ਲਈ ਇਹ ਲੇਜ਼ਰਸ ਬਹੁਤ ਵਧੀਆ ਨੇ। ਉਸ ਤੋਂ ਬਾਅਦ ਸਾਨੂੰ ਹੋਰ ਮੈਥਡਸ ਲਈ ਸੋਚਣਾ ਪੈਂਦਾ ਹੈ, ਕਿਉਂਕਿ ਫਿਰ ਨੇੜੇ ਦੀ ਐਨਕ ਲੱਗੇਗੀ। ਦੂਰ ਦੂਰ ਲਈ ਇਹ ਬਹੁਤ ਸਕਸੈਸਫੁਲ ਹੈ ਜੀ।
ਬਿਲਕੁਲ, ਜਿਵੇਂ ਮੇਰੇ ਹੁਣ ਤੁਹਾਨੂੰ ਦੱਸਦਾ ਆਪਣਾ ਪਰਸਨਲ, ਮੇਰੇ ਇੱਕ ਨੰਬਰ ਦੀ ਲੱਗੀ ਹੋਈ ਹੈ, ਪਰ 2004 ਤੋਂ ਸਟੇਬਲ ਆ ਉਹੀ। ਮਤਲਬ ਮੈਂ ਜੇਕਰ ਮੇਰੀ 40 ਸਾਲ ਤੋਂ ਘੱਟ ਉਮਰ ਆ ਤਾਂ ਕਰਵਾ ਸਕਦਾ।
ਯੈਸ, ਡੈਫੀਨਿਟਲੀ ਕਰਾ ਤੁਸੀਂ ਹੁਣ ਵੀ ਸਕਦੇ ਹੋ, ਬਟ ਜਿਹੜੀ ਉਹ ਲੇਜ਼ਰ ਹੈ, ਦੂਰ ਲਈ 100% ਕਾਰਗਰ ਹੈ, ਨੇੜੇ ਲਈ ਸ਼ਾਇਦ ਤੁਹਾਨੂੰ ਹਜੇ ਵੀ ਜ਼ਰੂਰਤ ਪਵੇ।
ਜੀ ਬਿਲਕੁਲ। ਤੇ ਡਾਕਟਰ ਸਾਹਿਬ, ਜਿਵੇਂ ਅਕਸਰ ਇਹ ਦੇਖਿਆ ਜਾਂਦਾ ਹੈ ਕਿ ਮਨ ਦੇ ਵਿੱਚ ਨਾ ਬੜੇ ਤਰ੍ਹਾਂ ਦੇ ਸਵਾਲ ਖੜੇ ਹੋ ਜਾਂਦੇ ਨੇ ਲੇਜ਼ਰ ਨੂੰ ਲੈ ਕੇ। ਕੁਝ ਲੋਕ ਵਹਿਮ ਵੀ ਪਾ ਦਿੰਦੇ ਨੇ ਕਿ ਜੇ ਕਰਵਾਇਆ ਤਾਂ ਇਹਦੇ ਨਾਲ ਫਿਰ ਜਿਹੜੀ ਦੂਰ ਦੀ ਆ ਉਹ ਤਾਂ ਠੀਕ ਹੋ ਜਾਏਗੀ, ਨੇੜੇ ਵਾਲੀ ਜਲਦੀ ਖਰਾਬ ਹੋ ਜਾਏਗੀ। ਉਹ ਵੀ ਸਵਾਲ ਨੇ।
ਨੇੜੇ ਦੀ ਏਜ ਨਾਲ ਜਿੰਨੀ ਘਟਣੀ ਹੈ ਉਹ ਘਟੇਗੀ, ਦੂਰ ਵਾਲੀ ਨੂੰ ਅਕਸਰ 99% ਕੁਝ ਵੀ ਨਹੀਂ ਹੁੰਦਾ। ਲੇਜ਼ਰ ਤੁਹਾਨੂੰ ਮੈਂ ਸਿੰਪਲ ਭਾਸ਼ਾ ਵਿੱਚ ਸਮਝਾਉਣਾ ਹੋਵੇ ਤਾਂ ਲੇਜ਼ਰ ਕੀ ਹੁੰਦੀ ਹੈ? ਲੇਜ਼ਰ ਸਿਰਫ ਲਾਈਟ ਦੀਆਂ ਕਿਰਨਾਂ ਨੂੰ ਕਹਿੰਦੇ ਆ। ਲਾਈਟ ਦੀਆਂ ਕਿਰਨਾਂ ਨਾਲ ਜਦੋਂ ਆਪਾਂ ਅੱਖ ਦੀ ਬਾਹਰਲੀ ਪੁਤਲੀ ਨੂੰ ਥੋੜਾ ਪਤਲਾ ਕਰ ਦਿੰਦੇ ਆ, ਉਹਦੇ ਵਿੱਚੋਂ ਮਾਸ ਥੋੜਾ ਘਟ ਜਾਂਦਾ, ਉਹਨੂੰ ਲੇਜ਼ਰ ਕਹਿੰਦੇ ਆ। ਲੇਜ਼ਰ ਕਿਰਨਾਂ ਲੱਗਦੀਆਂ, ਉਹਦੇ ਨਾਲ ਕੋਈ ਦਰਦ, ਕੋਈ ਤਕਲੀਫ ਬੰਦੇ ਨੂੰ ਪਤਾ ਨਹੀਂ ਲੱਗਦਾ, ਐਂਡ ਦੂਰ ਦੀ ਨਜ਼ਰ ਕਾਫੀ ਸਾਫ਼ ਹੋ ਜਾਂਦੀ ਹੈ, ਬਹੁਤ ਅੱਛੀ।
ਜੀ।
ਡਾਕਟਰ ਸਾਹਿਬ, ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ, ਇੱਕ ਬੜੀ ਸਮੱਸਿਆ ਹੈ, ਖਾਸ ਕਰ ਕਈ ਲੋਕ ਕਹਿੰਦੇ ਨੇ ਜੀ ਉਹਨਾਂ ਨੂੰ ਕਾਲਾ ਮੋਤੀਆ ਹੋ ਗਿਆ, ਕਈ ਕਹਿੰਦੇ ਨੇ ਜੀ ਉਹਨਾਂ ਨੂੰ ਚਿੱਟਾ ਮੋਤੀਆ ਹੋ ਗਿਆ। ਇੱਕ ਤਾਂ ਸਾਨੂੰ ਇਹ ਜ਼ਰੂਰ ਦੱਸੋ ਕਿ ਇਹਨਾਂ ਦੋਵਾਂ ਦੇ ਵਿੱਚ ਫਰਕ ਕੀ ਹੈ?
ਇਹ ਸੁਣਨ ਵਿੱਚ ਇੱਕੋ ਜਿਹੇ ਸ਼ਬਦ ਨੇ, ਚਿੱਟਾ ਮੋਤੀਆ ਆ ਗਿਆ, ਕਾਲਾ ਮੋਤੀਆ ਆ ਗਿਆ। ਜੇ ਆਪਾਂ ਕਿਸੇ ਨੂੰ ਕੋਈ ਮੋਤੀਆ ਆ ਗਿਆ, ਕਹਿੰਦੇ ਚਿੱਟਾ ਕਿ ਕਾਲਾ। ਬੇਸਿਕਲੀ ਕਾਲਾ ਮੋਤੀਆ ਸੈਪਰੇਟ ਬਿਮਾਰੀ ਹੈ, ਇੰਗਲਿਸ਼ ਵਿੱਚ ਗਲੋਕੋਮਾ ਕਹਿੰਦੇ ਆ। ਸਿੰਪਲ ਭਾਸ਼ਾ ਵਿੱਚ ਤੁਹਾਨੂੰ ਦੱਸਾਂ ਤਾਂ ਅੱਖ ਦੇ ਅੰਦਰਲਾ ਪ੍ਰੈਸ਼ਰ, ਇੰਟਰਾਓਕੂਲਰ ਪ੍ਰੈਸ਼ਰ, ਜਿਵੇਂ ਤੁਸੀਂ ਐ ਮੰਨ ਲਓ ਗੁਬਾਰੇ ਵਿੱਚ ਪਾਣੀ ਭਰਿਆ, ਜਦੋਂ ਬਹੁਤ ਜ਼ਿਆਦਾ ਭਰ ਜਾਂਦਾ ਹੈ, ਅੱਖ ਦੀ ਨਸ ਤੇ ਇਫੈਕਟ ਪਾਉਂਦਾ ਜਿਹੜੀ ਬ੍ਰੇਨ ਨਾਲ ਕਨੈਕਟ ਕਰਦੀ ਹੈ। ਜਦੋਂ ਨਸ ਦੀ ਕਮਜ਼ੋਰੀ ਆਉਂਦੀ ਹੈ ਤਾਂ ਅੱਖ ਦੇ ਦੇਖਣ ਦਾ ਘੇਰਾ, ਜੇ ਮੈਂ ਸ਼ਕਲ ਤੁਹਾਡੇ ਵੱਲ ਹੈ ਤਾਂ ਮੈਂ ਇੱਥੋਂ ਤੱਕ ਦੇਖ ਰਿਹਾ, ਵਿਜ਼ੂਅਲ ਫੀਲਡ ਜਦੋਂ ਘਟਣਾ ਸ਼ੁਰੂ ਹੁੰਦਾ, ਉਹ ਕਾਲਾ ਮੋਤੀਆ। ਉਹਦੇ ਲਈ ਸਿਰਫ ਡ੍ਰੌਪਸ ਨਾਲ ਆਪਾਂ ਸਹੀ ਸਮੇਂ ਤੇ ਡਿਟੈਕਟ ਕਰਕੇ ਰੋਕ ਸਕਦੇ ਹਾਂ। ਤੇ ਚਿੱਟਾ ਮੋਤੀਆ, ਜਿਹਨੂੰ ਕੈਟਰੈਕਟ ਕਹਿੰਦੇ ਆ, ਉਹ ਸੈਪਰੇਟ ਚੀਜ਼ ਹੈ। ਉਹ ਅੱਖ ਵਿੱਚ ਜਿਹੜੀ ਟੱਪ ਰਹੀ ਲਾਈਟ ਹੈ, ਉਹਨੂੰ ਆਬਸਟਰਕਟ ਕਰਦੀ ਹੈ। ਐ ਮੰਨੋ ਬਈ ਕਿਸੇ ਕਮਰੇ ਵਿੱਚ ਕੋਈ ਖਿੜਕੀ ਹੈ, ਉਹਦੇ ਸਾਫ਼ ਸ਼ੀਸ਼ਾ ਹੈ, ਸ਼ੀਸ਼ਾ ਗੰਦਲਾ ਹੋਣਾ ਸ਼ੁਰੂ ਹੋ ਗਿਆ, ਲਾਈਟ ਸਵਾਰ ਕੇ ਟੱਪਦੀ ਨਹੀਂ। ਉਹ ਆਪਾਂ ਜਦੋਂ ਵੀ ਕਰਦੇ ਆ, ਨਵਾਂ ਲੈਂਸ ਉੱਥੇ ਪਾ ਕੇ ਲਾਈਟ ਸੋਹਣੀ ਟੱਪਣ ਲੱਗ ਜਾਂਦੀ ਹੈ, ਨਜ਼ਰ ਆਲਮੋਸਟ ਉਦੋਂ ਹੀ ਬਹੁਤ ਵਧੀਆ ਹੋ ਜਾਂਦੀ ਹੈ। ਕਾਲਾ ਕਿਉਂ ਕਹਿੰਦੇ ਆ? ਕਿਉਂਕਿ ਜਿੰਨਾ ਹਨੇਰਾ ਛਾ ਗਿਆ, ਉਹ ਠੀਕ ਨਹੀਂ ਕੀਤਾ ਜਾ ਸਕਦਾ। ਚਿੱਟੇ ਮੋਤੀਏ 'ਚ ਆਪਾਂ ਉਦੋਂ ਹੀ ਅੱਛਾ ਰਿਜ਼ਲਟ ਦੇ ਸਕਦੇ ਹਾਂ। ਕਾਲੇ ਮੋਤੀ ਦਾ ਸਿਰਫ ਇੱਕੋ ਇੱਕ ਇਲਾਜ ਹੈ, ਸਮੇਂ ਸਿਰ ਤੇ ਸਮੇਂ ਤੋਂ ਪਹਿਲਾਂ ਰੂਟੀਨ ਚੈੱਕਅਪ ਦੌਰਾਨ ਜੇ ਫੜਿਆ ਜਾਵੇ, ਉੱਥੇ ਰੁਕ ਜਾਂਦਾ।
ਬਿਲਕੁਲ ਜੀ। ਡਾਕਟਰ ਸਾਹਿਬ, ਇੱਕ ਹੋਰ ਸਮੱਸਿਆ ਬੜੀ ਗੰਭੀਰ ਹੈ। ਅੱਜ ਕੱਲ੍ਹ ਹਰ ਬੰਦਾ ਕਹਿ ਦਿੰਦਾ ਹੈ ਕਿ ਜੀ ਮੈਨੂੰ ਤਾਂ ਜੀ ਫਿੱਕੀ ਚਾਹ ਦੇ ਦਿਓ, ਮੈਂ ਮਿੱਠਾ ਨਹੀਂ ਖਾਂਦਾ। ਮਤਲਬ ਮੇਰਾ ਕਹਿਣ ਦਾ ਸੰਕੇਤ ਇਹ ਹੈ ਕਿ ਉਹਦੇ ਵਿੱਚ ਇਹ ਹੁੰਦਾ ਹੈ ਕਿ ਡਾਇਬਟੀਜ਼ ਹੋ ਜਾਂਦੀ ਹੈ, ਉਹਦਾ ਵੀ ਕਹਿੰਦੇ ਅੱਖਾਂ ਦੇ ਉੱਤੇ ਬੜਾ ਬੁਰਾ ਪ੍ਰਭਾਵ ਪੈਂਦਾ ਹੈ।
ਬਿਲਕੁਲ ਬਿਲਕੁਲ, ਮਿੱਠਾ ਜ਼ਹਿਰ ਹੈ ਜੀ ਪੂਰਾ ਨਿਰਾ। ਡਾਇਬਟੀਜ਼ ਸਰੀਰ ਲਈ ਅੱਜ ਕੱਲ੍ਹ ਦੇ ਲਾਈਫ ਸਟਾਈਲ ਵਿੱਚ ਜਿੰਨੀ ਕੁ ਆਸਾਨੀ ਨਾਲ ਕਿਸੇ ਨੂੰ ਹੁੰਦੀ ਹੈ, ਉਨੀ ਆਸਾਨੀ ਨਾਲ ਖਰਾਬ ਵੀ ਕਰਦੀ ਹੈ ਤੇ ਇਹਦੇ ਵਿੱਚ ਦੋਸ਼ੀ ਆਪਾਂ ਖੁਦ ਹੀ ਹਾਂ। ਖਾਈ ਜਾਣਾ ਜਦੋਂ ਜੀ ਕਰਦਾ, ਭੁੱਖ ਨਹੀਂ ਲੱਗੀ, ਕਿਉਂ ਖਾਣਾ, ਉਹੀ ਯਾਰ ਵਿਹਲੇ ਬੈਠੇ ਆ।
ਵਿਹਲੇ ਬੈਠੇ।
ਡਾਇਬਟੀਜ਼ ਤੁਹਾਡੇ ਅੱਖਾਂ ਦੇ ਪੱਖ ਨਾਲ ਜੇ ਮੈਂ ਦੱਸਾਂ, ਡਾਇਬਟੀਜ਼ ਅੱਖ ਦੇ ਅੰਦਰਲੇ ਹਿੱਸੇ ਨੂੰ, ਜਿਹਨੂੰ ਪਰਦਾ ਕਹਿੰਦੇ ਆ, ਰੈਟੀਨਾ ਕਹਿੰਦੇ ਆ, ਉਹਨੂੰ ਖਰਾਬ ਕਰਨਾ ਸ਼ੁਰੂ ਕਰਦੀ ਹੈ। ਹਰ ਡਾਇਬਟਿਕ, ਮੈਂ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਕਰਨਾ ਚਾਹੂੰਗਾ, ਹਰ ਡਾਇਬਟਿਕ ਜਾਂ ਜਿਨ੍ਹਾਂ ਦੇ ਪੇਰੈਂਟਸ, ਜਿਨ੍ਹਾਂ ਦੇ ਫਰੈਂਡਸ ਹੈਗੇ ਆ, ਰੂਟੀਨ ਰੈਟੀਨਾ, ਅੱਖ ਦੇ ਪਰਦੇ ਦਾ ਚੈੱਕਅਪ ਬਹੁਤ ਜ਼ਰੂਰੀ ਹੈ। ਕਿਉਂ? ਕਿਉਂਕਿ ਅਰਲੀ ਸਾਈਨਸ ਪੇਸ਼ੈਂਟ ਨੂੰ ਪਤਾ ਹੀ ਨਹੀਂ ਲੱਗਦੇ। ਜੇ ਤੁਸੀਂ ਡਾਇਬਟਿਕ ਹੋ, ਮੈਂ ਤੁਹਾਡਾ ਚੈੱਕਅਪ ਕਰਾਂ, ਹੋ ਸਕਦਾ ਤੁਹਾਨੂੰ ਸਟੇਜ 1 ਡਾਇਬਟਿਕ ਰੈਟੀਨੋਪੈਥੀ ਹੋਵੇ ਆਲਰੇਡੀ। ਤੁਸੀਂ ਕਹੋਗੇ ਮੈਨੂੰ ਤਾਂ ਕਦੇ ਤਕਲੀਫ ਹੀ ਨਹੀਂ। ਤਕਲੀਫ ਨਹੀਂ ਹੋਏਗੀ। ਜਦੋਂ ਤਕਲੀਫ ਹੋਣੀ ਸ਼ੁਰੂ ਹੁੰਦੀ ਹੈ ਤਾਂ ਬਿਮਾਰੀ 50-60% ਵੱਧ ਚੁੱਕੀ ਹੁੰਦੀ ਹੈ। ਐਂਡ ਰੇਅਰਲੀ ਜੇ ਸ਼ੂਗਰ ਦਾ ਕੰਟਰੋਲ ਅੱਛਾ ਨਾ ਹੋਵੇ ਤੇ ਬਿਮਾਰੀ ਕਾਫੀ ਵੱਧ ਜੇ, ਫਿਰ ਸਾਨੂੰ ਆਪਰੇਸ਼ਨ ਤੋਂ ਇਲਾਵਾ ਕੋਈ ਚਾਰਾ ਨਹੀਂ ਬਚਦਾ ਤੇ ਉਹਦੇ ਵਿੱਚ ਫਿਰ ਨਜ਼ਰ ਆਉਣ ਦੀ ਉਮੀਦ ਥੋੜੀ ਘਟ ਜਾਂਦੀ ਹੈ। ਇਸ ਕਰਕੇ ਸਿਰਫ ਟਾਈਮਲੀ ਚੈੱਕਅਪ ਨਾਲ ਆਪਾਂ ਬਹੁਤ ਅੱਛੀ ਨਜ਼ਰ ਬਚਾ ਸਕਦੇ ਹਾਂ।
ਮਤਲਬ ਅੱਖਾਂ ਦੀ ਜਿਹੜੀ ਜੋਤ ਹੈ ਜਾਂ ਰੋਸ਼ਨੀ ਹੈ, ਬਿਲਕੁਲ ਵੀ ਜਾ ਸਕਦੀ ਹੈ।
ਹਾਂਜੀ।
ਜੇ ਆਪਾਂ ਸਮੇਂ ਦੇ ਉੱਤੇ
ਇਹ ਮੈਂ ਡਰਾਉਣ ਲਈ ਵੀ ਕਹਿ ਰਿਹਾ ਤਾਂ ਸਮਝਾਉਣ ਲਈ ਵੀ। ਡਾਇਬਟਿਕਸ ਨੂੰ ਕਾਫੀ ਪਰੇਸ਼ਾਨੀ ਹੁੰਦੀ ਹੈ ਜੇ ਸਮੇਂ ਸਿਰ ਉਹਨਾਂ ਦਾ ਚੈੱਕਅਪ ਨਾ ਹੋਵੇ। ਫਿਰ ਚੱਲਣ ਫਿਰਨ ਤੋਂ ਵੀ ਜਾ ਸਕਦੇ ਨੇ। ਇਸ ਕਰਕੇ ਸਿੰਪਲ ਇੱਕ ਆਈ ਐਗਜ਼ਾਮ ਤੁਹਾਨੂੰ ਲਾਈਫ ਲੌਂਗ ਲਈ ਕੰਫਰਟੇਬਲ ਰੱਖ ਸਕਦਾ।
ਜੀ।
ਤੇ ਡਾਕਟਰ ਸਾਹਿਬ, ਅਕਸਰ ਇੱਕ ਹੋਰ ਸਮੱਸਿਆ ਹੈ, ਉਹ ਕਾਫੀ ਲੋਕਾਂ ਦੇ ਵਿੱਚ ਦੇਖੀ ਜਾਂਦੀ ਹੈ, ਕਹਿੰਦੇ ਜੀ ਅੱਖਾਂ ਦੇ ਵਿੱਚੋਂ ਪਾਣੀ ਬਹੁਤ ਆਉਂਦਾ ਹੈ। ਕਈ ਵਾਰ ਜਿਹੜੀ ਗਿੱਡ ਵਗੈਰਾ ਵੀ ਆਉਣੀ ਸ਼ੁਰੂ ਹੋ ਜਾਂਦੀ ਹੈ, ਉਹਨੂੰ ਆਪਾਂ ਨਾਰਮਲੀ ਜੇ ਲੈ ਲੈਂਦੇ ਹਾਂ, ਕਿਸੇ ਵੀ ਸ਼ਾਪ ਤੋਂ ਆਪਾਂ ਕੋਈ ਨਾ ਕੋਈ ਡ੍ਰੌਪ ਲੈ ਲਿਆ ਤੇ ਉਹ ਅੱਖ ਦੇ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ, ਉਹ ਕਿੰਨਾ ਕੁ ਖਤਰਨਾਕ ਹੋ ਸਕਦਾ ਜਾਂ ਕੀ ਕਾਰਨ ਹੈ ਕਿ ਮਤਲਬ ਅੱਖਾਂ ਦੇ ਵਿੱਚੋਂ ਅਕਸਰ ਕਈਆਂ ਦੇ ਪਾਣੀ ਆਉਂਦਾ ਰਹਿੰਦਾ ਹੈ?
ਅਕਸਰ ਪਾਣੀ ਆਉਣ ਦੇ ਦੋ ਤਿੰਨ ਕਾਰਨ ਨੇ ਜੀ। ਇੱਕ ਤਾਂ ਕਈ ਅੱਜ ਕੱਲ੍ਹ ਦਾ ਵਿਗਿਆਨਿਕ ਯੁੱਗ ਹੈ, ਆਲਮੋਸਟ ਹਰ ਬੰਦਾ ਦਿਨ ਤੋਂ ਦਿਨ ਵਿੱਚ 5-6 ਘੰਟੇ ਜਾਂ ਜ਼ਿਆਦਾ ਸਕਰੀਨ ਟਾਈਮ ਹੈਗਾ। ਤੁਸੀਂ ਕਦੇ ਨੋਟ ਕਰਿਓ, ਤੁਸੀਂ ਖੁਦ ਵੀ ਜਦੋਂ ਕੋਈ ਸਕਰੀਨ ਯੂਜ਼ ਕਰਦੇ ਹੋ, ਚਾਹੇ ਮੂਵੀ ਦੇਖ ਰਹੇ ਹੋ, ਟੀਵੀ ਦੇਖ ਰਹੇ ਹੋ, ਆਪਾਂ ਬਲਿੰਕ ਨਹੀਂ ਕਰਦੇ।
ਨਹੀਂ ਕਰਦੇ।
ਆਪਾਂ ਐਂ ਲੱਗੇ ਹੋਏ ਹਾਂ। ਜਦੋਂ ਆਪਾਂ ਬਲਿੰਕ ਨਹੀਂ ਕਰਦੇ, ਅੱਖ ਖੁਸ਼ਕ ਹੋ ਜਾਂਦੀ ਹੈ। ਕੁਦਰਤੀ ਤੌਰ ਤੇ ਜਿਹੜੀ ਆਪਣੇ ਹੰਝੂ ਹੈ, ਉਹਨਾਂ ਦੀ ਇੱਕ ਪਰਤ ਹੁੰਦੀ ਹੈ, ਟੀਅਰ ਫਿਲਮ, ਜਿਹੜੀ ਅੱਖ ਨੂੰ ਮੋਇਸਟ ਰੱਖਦੀ ਹੈ। ਜਦੋਂ ਆਪਾਂ ਬਲਿੰਕ ਨਹੀਂ ਕਰਦੇ, ਉਹ ਡਰਾਈ ਹੋ ਜਾਂਦੀ ਹੈ ਤੇ ਉਹਦੇ ਨਾਲ ਸਰੀਰ ਜ਼ਿਆਦਾ ਪਾਣੀ ਬਣਾਉਂਦਾ। ਪਾਣੀ ਡਿੱਗਣ ਦਾ ਇੱਕ ਕਾਰਨ ਇਹ ਹੈ। ਨੰਬਰ 2, ਸੀਜ਼ਨਲ, ਕਈ ਵਾਰੀ ਗਰਮੀ ਵਿੱਚ ਕਈ ਐਲਰਜਿਕ ਕੰਜਕਟਿਵਾਈਟਿਸ ਜ਼ਿਆਦਾ ਹੋ ਜਾਂਦਾ। ਬੇਸਿਕਲੀ ਕੀ ਹੈ, ਕਿਸੇ ਪ੍ਰਦੂਸ਼ਣ ਕਰਕੇ, ਹੋਰ ਚੀਜ਼ਾਂ ਕਰਕੇ ਅੱਖਾਂ ਲਾਲ ਹੁੰਦੀਆਂ, ਪਾਣੀ ਡਿੱਗਦਾ। ਉਹ ਤੁਸੀਂ ਆਪਦੇ ਨਜ਼ਦੀਕੀ ਡਾਕਟਰ ਨੂੰ ਦਿਖਾ ਕੇ ਦਵਾਈ ਲੈ ਸਕਦੇ ਹੋ। ਕੱਲੀ ਡਰਾਈਨੈਸ ਹੈ ਤਾਂ ਉਹਦੇ ਲਈ ਕੋਈ ਵੀ ਅੱਛੇ ਲੁਬਰੀਕੈਂਟ ਓਵਰ ਦਾ ਕਾਊਂਟਰ ਲੈ ਸਕਦੇ ਹੋ, ਉਹਦੇ ਲਈ ਕੋਈ ਨੁਕਸਾਨ ਨਹੀਂ ਹੈ। ਬਟ ਐਲਰਜਿਕ ਕੰਡੀਸ਼ਨ ਜੇ ਹੈਗੀ ਹੈ, ਨਾਲ ਰੜਕ ਪੈਂਦੀ ਹੈ, ਪਾਣੀ ਗਿੱਡ ਵੀ ਆਉਂਦੀ ਹੈ, ਤਾਂ ਜ਼ਰੂਰ ਡਾਕਟਰ ਨਾਲ ਕੰਸਲਟ ਕਰਕੇ ਲੈਣਾ ਚਾਹੀਦਾ।
ਜੀ ਡਾਕਟਰ ਸਾਹਿਬ, ਅੱਜ ਕੱਲ੍ਹ ਜਿਵੇਂ ਮੈਂ ਪਹਿਲਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਹੈ ਕਿ ਅੱਖਾਂ ਦੀ ਕਹਿੰਦੇ ਖੂਬਸੂਰਤੀ ਵੀ ਬੜੀ ਹੁੰਦੀ ਹੈ, ਬੜੇ ਉਹਦੇ ਉੱਤੇ ਗਾਣੇ ਗੁਣੇ ਵੀ ਬਣ ਗਏ ਅੱਖਾਂ ਦੇ ਉੱਤੇ, ਪਰ ਅੱਖਾਂ ਜਿਹੜੀਆਂ ਇੱਕ ਨੈਚੁਰਲ ਹੈ, ਉਹ ਤੁਹਾਨੂੰ ਪ੍ਰਮਾਤਮਾ ਨੇ ਦਿੱਤੀਆਂ ਨੇ। ਕਈ ਵਾਰ ਅਸੀਂ ਕੀ ਕਰਦੇ ਹਾਂ ਕਿ ਉਹਨਾਂ ਦੇ ਵਿੱਚ ਲੈਂਸ ਵਗੈਰਾ ਆਰਟੀਫੀਸ਼ੀਅਲ ਨੇ ਜਿਹੜੇ ਉਹ ਪਾਉਣੇ ਸ਼ੁਰੂ ਕਰ ਦਿੰਦੇ ਆ, ਉਹ ਪਾਉਣੇ ਚਾਹੀਦੇ ਆ ਜਾਂ ਨਹੀਂ?
ਤੁਸੀਂ I think contact lens ਦੀ ਗੱਲ ਕਰ ਰਹੇ ਹੋ। ਦੋਨੋਂ ਗੱਲਾਂ ਹੀ ਹੈ। ਕਈ ਇਕੱਲੇ ਸੁਹੱਪਣ ਲਈ ਪਾਉਂਦੇ ਆ, ਜਿਵੇਂ ਡਿਫਰੈਂਟ ਕਲਰ ਦੇ ਪਾ ਸਕਦੇ ਹੋ। ਪਾ ਸਕਦੇ ਹੋ, ਕੋਈ ਨੁਕਸਾਨ ਨਹੀਂ ਹੈ, ਬਟ ਉਹਦੇ ਲਈ ਆਪਾਂ ਨੂੰ ਬਹੁਤ ਕੇਅਰਫੁਲ ਰਹਿਣਾ ਪੈਂਦਾ ਕਿ ਉਹਦੀ ਸਫਾਈ ਆਪਾਂ ਮੇਨਟੇਨ ਕਰੀਏ। ਕਈ ਵਾਰੀ ਗੰਦੇ ਮੰਦੇ ਹੱਥਾਂ ਨਾਲ ਲੱਗ ਜਾਂਦਾ। ਤੁਹਾਨੂੰ ਸ਼ਾਇਦ ਯਾਦ ਹੋਵੇ, ਕੁਝ ਮਹੀਨੇ ਪਹਿਲਾਂ ਇੱਕ ਕੋਈ ਮਾਡਲ ਸੀਗੇ ਬੰਬੇ ਦੇ, ਉਹਨਾਂ ਨੂੰ ਇਨਫੈਕਸ਼ਨ ਹੋ ਗਈ ਸੀ ਕੰਟੈਕਟ ਲੈਂਸ ਨਾਲ ਐਂਡ ਬਹੁਤ ਜ਼ਿਆਦਾ ਕੰਮ ਵੱਧ ਗਿਆ ਸੀ, ਨਜ਼ਰ ਜਾਣ ਦਾ ਖਤਰਾ ਵੀ ਸੀਗਾ। ਕੰਟੈਕਟ ਲੈਂਸ ਦਾ ਸਿਰਫ ਇਹੀ ਜ਼ਰੂਰੀ ਹੈ ਕਿ ਉਹਦੀ ਸਫਾਈ ਅੱਛੀ ਤਰ੍ਹਾਂ ਮੇਨਟੇਨ ਹੋਵੇ, ਅਦਰਵਾਈਜ਼ ਕੋਈ ਨੁਕਸਾਨ ਨਹੀਂ ਹੈ।
ਮਤਲਬ ਆਪਣਾ ਜਿਵੇਂ ਸਫਾਈ ਹੈ ਤਾਂ ਉਹ ਜ਼ਰੂਰੀ ਹੈ ਬਸ।
ਬਹੁਤ ਬਹੁਤ, ਯੈਸ।
ਤੇ ਥੋੜਾ ਬਹੁਤਾ ਮੇਰੇ ਖਿਆਲ ਦੇ ਵਿੱਚ ਕੁਆਲਿਟੀ ਦਾ ਵੀ ਫਰਕ ਪੈਂਦਾ ਹੋਵੇਗਾ।
ਹਾਂਜੀ, ਉਹ ਤਾਂ ਚਲੋ ਆਪਾਂ ਡਾਕਟਰ ਵੱਲੋਂ ਰੈਕਮੈਂਡਡ ਜਾਂ ਅੱਛੀ ਸ਼ਾਪ ਤੋਂ ਹੀ ਲਈਏ, ਉਹ ਤਾਂ ਡੈਫੀਨਿਟਲੀ ਜ਼ਰੂਰੀ ਹੈ ਜੀ।
ਜੀ, ਤੇ ਇਸ ਤੋਂ ਇਲਾਵਾ ਅੱਖਾਂ ਦੀ ਖੂਬਸੂਰਤੀ ਵਾਸਤੇ, ਅੱਖਾਂ ਦੀ ਸੰਭਾਲ ਵਾਸਤੇ, ਆਪਾਂ ਨੂੰ ਕੋਈ ਸਮੱਸਿਆਵਾਂ ਨਾ ਆਉਣ, ਉਹਦੇ ਵਾਸਤੇ ਤੁਸੀਂ ਕੀ ਆਪਣਾ ਸੁਝਾਅ ਦੇਣਾ ਚਾਹੋ?
ਬਹੁਤ ਸਿੰਪਲ ਜਿਹਾ ਸੁਜੈਸ਼ਨ ਹੈ ਜੀ, ਸਪੈਸ਼ਲੀ ਯੰਗ ਲੋਕਾਂ ਲਈ।
ਤੁਸੀਂ ਘਰ ਦਾ ਹੈਲਦੀ ਖਾਣਾ ਖਾਓ, ਹਾਈਡਰੇਟ ਯੋਰਸੈਲਫ, ਐਂਡ ਜੇ ਕੋਈ ਨਹੀਂ ਦਿੱਕਤ, ਫਿਰ ਵੀ 40 ਸਾਲ ਤੋਂ ਬਾਅਦ ਸਪੈਸ਼ਲੀ ਸਾਲ 'ਚ ਇੱਕ ਵਾਰੀ ਕਿਸੇ ਆਪਦੇ ਨਜ਼ਦੀਕੀ ਆਈ ਡਾਕਟਰ ਨੂੰ ਕੰਸਲਟ ਕਰਦੇ ਰਹੋ। ਅੱਖਾਂ ਬੜੀਆਂ ਕੀਮਤੀ ਹੈ, ਰੂਟੀਨ ਚੈੱਕਅਪ ਤੁਹਾਨੂੰ ਬਹੁਤ ਲੰਬੇ ਸਮੇਂ ਲਈ ਅੱਛੀ ਨਜ਼ਰ ਦੇਗਾ ਜੀ।
ਜੀ, ਤੇ ਇੱਕ ਡਾਕਟਰ ਸਾਹਿਬ, ਹੋਰ ਵੀ ਕਿਹਾ ਜਾਂਦਾ ਹੈ ਕਿ ਜਿਵੇਂ ਆਪਾਂ ਨਾ ਕੁਝ ਵੀ ਅੱਖ ਦੇ ਵਿੱਚ ਕੁਝ ਪੈ ਜਾਵੇ, ਇੱਕ ਤਾਂ ਉਹਨੂੰ ਆਪਾਂ ਰਗੜਨਾ ਸ਼ੁਰੂ ਕਰ ਦਿੰਦੇ ਹਾਂ, ਜਾਂ ਵਾਰ ਕੀ ਹੁੰਦਾ ਹੈ ਕਿ ਹਾਂ, ਔਰ ਦੂਸਰਾ ਹੁੰਦਾ ਹੈ ਕਿ ਪਾਣੀ ਦੇ ਛਿੱਟੇ ਬੜੀ ਤੇਜ਼ੀ ਦੇ ਨਾਲ ਕਈ ਮਾਰਦੇ ਨੇ, ਔਰ ਕਈ ਕਹਿੰਦੇ ਨੇ ਯਾਰ ਜ਼ੋਰ ਨਾਲ ਤੂੰ ਮਾਰ ਪਾਣੀ ਦੇ, ਇਹ ਅੱਖ ਦੇ ਵਿੱਚੋਂ ਨਿਕਲ ਜਾਏਗਾ, ਉਹਦੇ ਨਾਲ ਫਿਰ ਰੈਡਨੈਸ ਆ ਜਾਂਦੀ ਹੈ, ਤੇ ਉਹ ਕਰਨਾ ਚਾਹੀਦਾ ਜਾਂ ਨਹੀਂ?
Very very important. ਮੈਂ ਤੁਹਾਨੂੰ ਸਮਝਾ ਦੇਣਾ, ਇੱਕ ਬਹੁਤ ਇੰਪੋਰਟੈਂਟ ਟੌਪਿਕ ਤੁਸੀਂ ਟੱਚ ਕੀਤਾ। ਬਚਪਨ ਵਿੱਚ ਵੀ ਜਦੋਂ ਨੇਰੀ ਹੈ, ਕੁਝ ਹੋਰ ਹੈ, ਕੀੜਾ ਪੈ ਗਿਆ, ਮੋਟਰਸਾਈਕਲ ਚਲਾਉਂਦੇ ਪੈ ਗਿਆ, ਜਦੋਂ ਆਪਾਂ ਮਲ ਲੈਂਦੇ ਹਾਂ ਨਾ, ਆਪਾਂ ਨੂੰ ਹੋਰ ਅੰਦਰ ਉਹਨੂੰ ਧੱਕਦੇ ਆ ਕਚਰੇ ਨੂੰ। ਉਸ ਸਮੇਂ ਬਿਨਾਂ ਹੱਥ ਲਾਏ, ਹੱਥ ਆਪਣੇ ਅਕਸਰ ਗੰਦੇ ਹੁੰਦੇ, ਸਿਰਫ ਬਲਿੰਕ ਕਰੋ। ਜਦੋਂ ਤੁਸੀਂ ਅੱਖ ਝਪਕੋਗੇ, ਪਾਣੀ ਨਾਲ ਉਤਰ ਜਾਂਦਾ ਹੈ। ਜੇ ਨਹੀਂ ਹੋ ਰਿਹਾ ਤਾਂ ਤੁਸੀਂ ਨੇੜਲੇ ਡਾਕਟਰ ਨੂੰ ਚੈੱਕ ਕਰਾ ਲਓ। ਪਰ ਜ਼ੋਰ ਦੀ ਜੋ ਛਿੱਟੇ ਮਾਰਦੇ ਨਾ, ਅੱਖ ਦੀ ਬਾਹਰਲੀ ਜਿਹੜੀ ਸਤ੍ਹਾ ਹੁੰਦੀ ਹੈ ਬੜੀ ਕੋਮਲ ਹੁੰਦੀ ਹੈ, ਛਿੱਟਿਆਂ ਨਾਲ ਵੀ ਡੈਮੇਜ ਹੋ ਜਾਂਦੀ ਹੈ। ਤੁਸੀਂ ਮੈਕਸਿਮਮ ਪੋਲਾ ਪੋਲਾ ਧੋ ਸਕਦੇ ਹੋ, ਜ਼ੋਰ ਦੀ ਛਿੱਟੇ ਮਾਰਨਾ ਖੁਦ ਦਾ ਨੁਕਸਾਨ ਕਰਨਾ। ਤਾਂ ਜੇ ਕੁਝ ਪੈ ਜੇ ਤਾਂ ਟਰਾਈ ਸਿਰਫ ਬਲਿੰਕ ਕਰੋ, ਉਸੇ ਨਾਲ ਹੀ ਕਾਫੀ ਵਾਰ ਨਿਕਲ ਜਾਂਦਾ।
ਜੀ, ਸੋ ਦਰਸ਼ਕੋ, ਦੋਸਤੋ, ਅੱਜ ਤੁਹਾਡੀਆਂ ਅੱਖਾਂ ਬਾਰੇ ਗੱਲ ਕੀਤੀ ਹੈ ਤੇ ਵਿਸ਼ਾ ਵੀ ਬੜਾ ਗੰਭੀਰ ਹੈ, ਕਿਉਂਕਿ ਅੱਖਾਂ ਬਚਾਉਣੀਆਂ ਬੜੀਆਂ ਜ਼ਰੂਰੀ ਨੇ। ਅੱਜ ਕੱਲ੍ਹ ਜਿਵੇਂ ਅਸੀਂ ਪੋਲਿਊਸ਼ਨ ਦੇ ਵਿੱਚ ਰਹਿ ਰਹੇ ਹਾਂ, ਅੱਖਾਂ ਦੇ ਵਿੱਚ ਕਾਫੀ ਕੁਝ ਪੈ ਵੀ ਜਾਂਦਾ ਹੈ, ਤਾਂ ਉਹ ਕਈ ਵਾਰ ਧੂੰਆਂ ਹੋ ਗਿਆ ਜਾਂ ਕਾਫੀ ਕੁਝ ਸਾਡੇ ਆਸ-ਪਾਸ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ, ਤਾਂ ਅੱਖਾਂ ਦੀ ਸੰਭਾਲ ਬਹੁਤ ਜ਼ਰੂਰੀ ਹੈ। ਤੇ ਜਿਹੋ ਜਿਹੇ ਨੁਕਤੇ ਤੁਹਾਨੂੰ ਸੁਝਾਅ ਦਿੱਤੇ ਨੇ ਡਾਕਟਰ ਸਾਹਿਬ ਨੇ, ਮੈਨੂੰ ਲੱਗਦਾ ਕਿ ਇੰਨੇ ਸੌਖੇ ਸ਼ਬਦਾਂ ਦੇ ਵਿੱਚ ਕਦੇ ਤੁਹਾਨੂੰ ਕਿਸੇ ਨੇ ਦੱਸਿਆ ਹੋਵੇਗਾ। ਤੇ ਡਾਕਟਰ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਤੁਹਾਨੂੰ ਸੌਖੇ ਸ਼ਬਦਾਂ ਦੇ ਵਿੱਚ ਦੱਸਿਆ ਕਿ ਤੁਸੀਂ ਆਪਣੀਆਂ ਅੱਖਾਂ, ਜਿਹੜੀਆਂ ਤੁਹਾਨੂੰ ਜਹਾਨ ਦੇਖਣ ਵਾਸਤੇ ਲੱਗੀਆਂ ਨੇ, ਪ੍ਰਮਾਤਮਾ ਦੀ ਇੱਕ ਅਨਮੋਲ ਦਾਤ ਆ, ਉਹਨਾਂ ਦੀ ਕੇਅਰ ਕਿਵੇਂ ਕਰ ਸਕਦੇ ਹੋ। ਡਾਕਟਰ ਸਾਹਿਬ, ਬਹੁਤ-ਬਹੁਤ ਧੰਨਵਾਦ ਹੈ ਜੀ।
ਧੰਨਵਾਦ ਧਰਮਿੰਦਰ ਜੀ, ਤੁਸੀਂ ਵੀ ਸਵਾਲ ਜਵਾਬ ਬੜੇ ਸਰਲ ਕੀਤੇ ਸਾਡੇ ਲਈ, ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।
ਤੋ ਦਰਸ਼ਕਾਂ ਦਾ ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ ਹੈ ਜੀ, ਕਿਉਂਕਿ ਕਾਰਨ ਇਹ ਹੈ ਕਿ ਜਦੋਂ ਵੀ ਅਸੀਂ ਤੁਹਾਡੀ ਹਾਜ਼ਰੀ ਦੇ ਵਿੱਚ ਅਜਿਹਾ ਵਿਸ਼ਾ ਲੈ ਕੇ ਆਉਂਦੇ ਹਾਂ, ਤੁਸੀਂ ਉਸ ਨੂੰ ਵੱਧ ਤੋਂ ਵੱਧ ਦੇਖਦੇ ਹੋ, ਸੁਣਦੇ ਹੋ ਤੇ ਇਸ ਨੂੰ ਵੱਧ ਤੋਂ ਵੱਧ ਸਾਂਝਾ ਵੀ ਕਰਿਆ ਕਰੋ, ਕਿਉਂਕਿ ਜਾਣਕਾਰੀ ਹੈ ਜਿਹੜੀ ਚੰਗੀ ਜਾਣਕਾਰੀ, ਉਹ ਆਪਣੇ ਤੱਕ ਸੀਮਿਤ ਨਹੀਂ ਰੱਖੀਦੀ, ਉਹਦਾ ਦਾਇਰਾ ਵਧਾਈਦਾ ਹੈ ਤੇ ਗਿਆਨ ਆ ਜਿਹੜਾ ਵੰਡਣ ਦੇ ਨਾਲ ਹੋਰ ਵੀ ਵੱਧਦਾ ਹੈ। ਅਜਿਹੀ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ, ਆਗਿਆ ਦਿਓ, ਧੰਨਵਾਦ।